ਹਾਂਜੀ, ਮੈਂ ਜਗਤਾਰ ਸਿੰਘ ਹਰਾ, ਪਿੰਡ ਨੰਦਪੁਰ ਤੋਂ, ਪਿੰਡ ਨੰਦਪੁਰ ਦਾ ਮੌਜੂਦਾ ਲੰਬੜਦਾਰ ਹਾਂ ਜੀ। ਤੇ ਮੈਂ ਆਪ ਜੀ ਨੂੰ ਜੋ ਪਿੰਡ ਨੰਦਪੁਰ ਦਾ ਪੁਰਾਣਾ ਇਤਿਹਾਸ ਆ, ਉਸ ਬਾਰੇ ਜਾਣਕਾਰੀ ਦੇਣ ਲੱਗਿਆ ਜੀ। ਸਭ ਤੋਂ ਪਹਿਲਾਂ ਸਭ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਪਿੰਡ ਨੰਦਪੁਰ ਹੈ ਜੀ, ਇਹ ਬਹੁਤ ਪੁਰਾਣੇ ਸਮੇਂ ਤੋਂ ਵਸਿਆ ਹੋਇਆ। ਜੋ ਇਸ ਦਾ ਪਿਛੋਕੜ ਆ, ਉਹ ਤਕਰੀਬਨ ਜਿੱਥੇ ਤੱਕ ਸਾਨੂੰ ਪੁਰਾਣੇ ਬਜ਼ੁਰਗ ਦੱਸਦੇ ਸੀ, ਉਹ ਰਾਜਸਥਾਨ ਦੇ ਬੂੰਦੀ ਰਿਆਸਤ ਤੋਂ ਸ਼ੁਰੂ ਹੁੰਦਾ। ਬੂੰਦੀ ਰਿਆਸਤ ਦੇ ਵਿੱਚ ਦੋ ਗੋਤ ਨੇ, ਇੱਕ ਰਠੌਰ, ਇੱਕ ਹਾੜਾ। ਤੇ ਜੋ ਹਾੜੇ ਤੇ ਰਠੌਰਾਂ ਦਾ ਇਤਿਹਾਸ ਆ, ਉਹਦੇ 'ਚ ਦੱਸਿਆ ਜਾਂਦਾ ਵੀ ਉੱਥੇ ਇੱਕ ਜੋ ਕਹਾਵਤ ਆ, ਉਹ ਪ੍ਰਚਲਿਤ ਸੀ, ਹਾੜਾ ਬਾਂਕਾ ਗੜ੍ਹ ਕਾ, ਰਠੌਰ ਬਾਂਕਾ ਰਣ ਕਾ। ਜੋ ਰਠੌਰ ਸੀਗੇ, ਉਹਨਾਂ ਨੂੰ ਬਹਾਦਰ ਕਹਿ ਕੇ ਲੜਨ ਲਈ ਭੇਜਿਆ ਜਾਂਦਾ ਸੀ ਬਾਹਰ ਕਿਲ੍ਹਿਆਂ ਦੇ ਬਾਹਰ ਲੜਾਈਆਂ ਦੇ ਵਿੱਚ, ਤੇ ਜੋ ਹਾੜੇ ਸੀ, ਇਹ ਕਿਲ੍ਹਿਆਂ ਦੀ ਰਾਖੀ ਕਰਦੇ ਸੀ। ਜਦੋਂ ਰਠੌਰ ਲੜਾਈ 'ਚੋਂ ਮੁੜ ਕੇ ਆਏ ਤਾਂ ਉਹਨਾਂ ਦਾ ਕਿਸੇ ਗੱਲੋਂ ਜੋ ਹਾੜੇ ਸੀਗੇ, ਇਹਨਾਂ ਦੇ ਨਾਲ ਝਗੜਾ ਹੋਇਆ ਤੇ ਉਹਨਾਂ ਨੇ ਕਾਫੀ ਜੋ ਬੰਦੇ ਸੀਗੇ ਹਾੜਿਆਂ ਦੇ, ਉਹਨਾਂ ਨੂੰ ਉੱਥੋਂ ਭਜਾ ਦਿੱਤਾ। ਤੇ ਜੋ ਸਾਡੇ ਬਜ਼ੁਰਗ ਸੀ, ਉਹ ਆ ਕੇ ਜਾਮਾ ਰਾਏ ਦੇ ਵਿੱਚ ਵਸ ਗਏ। ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਜਾਮਾ ਰਾਏ, ਉਸ ਨੂੰ ਅਸੀਂ ਦੇਖ ਕੇ ਵੀ ਆਏ ਹਾਂ ਸਾਰੇ ਜਾ ਕੇ। ਤੇ ਜਦੋਂ ਜਾਮਾ ਰਾਏ ਦੇ ਵਿੱਚ ਆ ਕੇ ਵਸੇ ਤਾਂ ਉੱਥੇ ਜੋ ਪਿੰਡ ਦੇ ਵਿੱਚ ਜੋ ਪੰਡਤ ਸੀ, ਉਹਨਾਂ ਦਾ ਬਹੁਤ ਜ਼ਿਆਦਾ ਦਬਦਬਾ ਸੀ। ਉਹ ਇਹਨਾਂ ਨੂੰ ਪਿੰਡ ਵਿੱਚ ਵਸਣ ਨਹੀਂ ਸੀ ਦਿੰਦੇ ਤੇ ਇਹਨਾਂ ਨਾਲ ਕੁੱਟਮਾਰ ਵੀ ਕਰਦੇ ਸੀ। ਇੱਕ ਵਾਰੀ ਐਸਾ ਝਗੜਾ ਹੋਇਆ ਕਿ ਇਹਨਾਂ ਨੇ ਬਹੁਤ ਸਾਰੇ ਪੰਡਤਾਂ ਨੂੰ ਮਾਰ ਦਿੱਤਾ। ਤੇ ਬਾਬਾ ਜੋ ਫੁੱਲ ਸਿੰਘ ਸੀਗੇ, ਦੋ ਭਾਈ ਸੀਗੇ, ਇੱਕ ਬਾਬਾ ਫੁੱਲ ਸਿੰਘ ਤੇ ਇੱਕ ਇਸ ਦਾ ਭਰਾ ਲਾਲੂ। ਬਾਬਾ ਫੁੱਲ ਸਿੰਘ ਉਹ ਕਾਂਡ ਕਰਨ ਤੋਂ ਬਾਅਦ ਭੱਜ ਕੇ ਆ ਕੇ ਸਾਹਨੇਵਾਲ ਆ ਗਏ ਤੇ ਜੋ ਲਾਲੂ ਸੀ ਬਾਬਾ, ਉਹ ਉੱਥੇ ਹੀ ਪਕੜਿਆ ਗਿਆ ਤੇ ਉਸ ਨੂੰ ਸਜ਼ਾ ਵੀ ਹੋਈ ਤੇ ਉਸ ਦੀ ਜੋ ਸਮਾਧ ਆ, ਹੁਣ ਵੀ ਜਾਮਾ ਰਾਏ ਪਿੰਡ 'ਚ ਅਸੀਂ ਦੇਖ ਕੇ ਆਏ ਹਾਂ। ਤੇ ਇਹ ਜੋ ਬਾਬਾ ਫੁੱਲ ਸਿੰਘ ਸੀ, ਇਹ ਸਾਹਨੇਵਾਲ ਆ ਕੇ ਜੋ ਸਾਹਨੇਵਾਲ ਦੇ ਉਸ ਮੌਕੇ ਦੇ ਜਿਨ੍ਹਾਂ ਨੂੰ ਰਾਜੇ ਕਹਿੰਦੇ ਸੀ, ਉਹਨਾਂ ਦੇ ਸਾਂਝੀ ਰਲ ਗਏ। ਉੱਥੇ ਇਹਨਾਂ ਦੀ, ਇਹ ਜੋ ਬਾਬਾ ਫੁੱਲ ਸਿੰਘ ਸੀਗੇ, ਇਹ ਖੂਬਸੂਰਤ ਬਹੁਤ ਸੀ, ਸੋਹਣੇ ਬਹੁਤ ਸੀ। ਤਾਂ ਜਦੋਂ ਉਹ ਸਾਹਨੇਵਾਲ ਵਾਲੇ ਆਪਣੀ ਕੁੜੀ ਲਈ ਮੁੰਡਾ ਦੇਖਣ ਜਾਂਦੇ ਸੀ, ਤਾਂ ਜੋ ਉਹਨਾਂ ਦੀ ਘਰ ਵਾਲੀ ਸੀ, ਤਾਂ ਉਹ ਕਹਿੰਦੀ ਸੀ ਬਈ ਮੁੰਡਾ ਬਾਬੇ ਫੁੱਲ ਵਰਗਾ, ਮੁੰਡਾ ਫੁੱਲ ਵਰਗਾ ਚਾਹੀਦਾ। ਜਦੋਂ ਐਸਾ ਮੁੰਡਾ ਨਾ ਮਿਲਿਆ ਤਾਂ ਉਹਨਾਂ ਨੇ ਬਾਬੇ ਫੁੱਲ ਨਾਲ ਹੀ ਉਸ ਕੁੜੀ ਦਾ ਵਿਆਹ ਕਰ ਦਿੱਤਾ। ਉਸ ਕੁੜੀ ਦਾ ਨਾਂ ਨੰਦ ਕੌਰ ਸੀ ਤੇ ਉਸ ਨੰਦ ਕੌਰ ਦੇ ਨਾਂ ਤੇ ਫਿਰ ਨੰਦਪੁਰ ਪਿੰਡ ਦਾ ਨਾਮ ਪਿਆ। ਬਾਬੇ ਫੁੱਲ ਨੂੰ ਘੋੜਾ ਦਿੱਤਾ ਵੀ ਜਿੰਨੀ ਜ਼ਮੀਨ ਦੇ ਵਿੱਚ ਤੂੰ ਘੋੜਾ ਫੇਰ ਲਵੇਂਗਾ, ਉਹ ਸਾਰੀ ਜ਼ਮੀਨ ਤੇਰੀ ਹੋ ਜਾਵੇਗੀ। ਫਿਰ ਬਾਬੇ ਫੁੱਲ ਨੇ ਇਹ ਨੰਦਪੁਰ ਦੀ ਜ਼ਮੀਨ ਦੇ ਵਿੱਚ ਘੋੜਾ ਫੇਰਿਆ। ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ 1704 ਦੇ ਵਿੱਚ ਅਨੰਦਪੁਰ ਸਾਹਿਬ ਦੀ ਲੜਾਈ ਚੋਂ, ਚਮਕੌਰ ਸਾਹਿਬ ਦੀ ਲੜਾਈ ਚੋਂ ਆਏ, ਤਾਂ ਉਹ ਪਿਛਲੇ ਪਿੰਡਾਂ ਦੇ ਵਿੱਚ ਹੀ ਹੁੰਦੇ ਹੋਏ, ਸਾਹਨੇਵਾਲ, ਕਣੇਚ ਚੋਂ ਹੁੰਦੇ ਹੋਏ ਫਿਰ ਸਾਡੇ ਪਿੰਡ ਉਹਨਾਂ ਨੇ 1704 'ਚ ਰਾਤ ਕੱਟੀ, ਜਿੱਥੇ ਹੁਣ ਗੁਰਦੁਆਰਾ ਰੇਰੂ ਸਾਹਿਬ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਅਨੰਦਪੁਰ ਆਏ, ਕਿਉਂਕਿ ਪਿਛਲੇ ਪਿੰਡਾਂ ਨੇ ਉਹਨਾਂ ਦੇ ਨਾਲ ਕੋਈ ਵਧੀਆ ਵਰਤਾਓ ਨਹੀਂ ਕੀਤਾ, ਕਣੇਚ ਤੋਂ ਵੀ ਤੇ ਸਾਹਨੇਵਾਲ ਤੋਂ ਵੀ, ਗੁਰੂ ਸਾਹਿਬ ਉਦਾਸ ਹੋ ਕੇ ਅਨੰਦਪੁਰ ਪਿੰਡ ਦੇ ਵਿੱਚ ਉਹਨਾਂ ਨੇ ਰਾਤ ਨੂੰ ਆ ਕੇ ਬਸੇਰਾ ਕੀਤਾ। ਜਦੋਂ ਅਨੰਦਪੁਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਵੀ ਗੁਰੂ ਸਾਹਿਬ ਆਏ ਨੇ, ਤਾਂ ਉਹਨਾਂ ਨੇ ਜਾ ਕੇ ਗੁਰੂ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ, ਹਰ ਤਰ੍ਹਾਂ ਦੀ ਜਿਸ ਤਰ੍ਹਾਂ ਸੇਵਾ ਕਰ ਸਕਦੇ ਸੀ, ਗੁਰੂ ਸਾਹਿਬ ਦਾ ਪੂਰਾ ਮਾਣ ਸਨਮਾਨ ਕੀਤਾ। ਗੁਰੂ ਸਾਹਿਬ ਉੱਥੇ ਇੱਕ ਰੇਰੂ ਦਾ ਰੁੱਖ ਸੀ, ਉਸ ਦੇ ਥੱਲੇ ਬੈਠੇ ਸੀ ਤੇ ਸਵੇਰ ਨੂੰ ਮਹਾਰਾਜ ਜਦੋਂ ਚਾਲੇ ਪਾਉਣ ਲੱਗੇ, ਉਹਨਾਂ ਨੇ ਰੇਰੂ ਦੀ ਦਾਤਣ ਕੀਤੀ ਤਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਵੀ ਜਾਂਦੇ ਹੋਏ ਕੋਈ ਨਿਸ਼ਾਨੀ ਦੇ ਕੇ ਜਾਓ। ਤਾਂ ਸੱਚੇ ਪਾਤਸ਼ਾਹ ਜੀ ਨੇ ਉਹ ਜੋ ਨਿੰਮ ਦੀ ਦਾਤਣ ਸੀ, ਜੋ ਰੇਰੂ ਦੀ ਦਾਤਣ ਸੀਗੀ, ਉਸ ਨੂੰ ਉੱਥੇ ਜ਼ਮੀਨ ਦੇ ਵਿੱਚ ਗੱਡ ਦਿੱਤਾ, ਜਿਸ ਤੋਂ ਅੱਜ ਇੱਕ ਰੇਰੂ ਸਾਹਿਬ ਦਾ ਦਰਖਤ ਜੋ ਹਰਿਆ ਭਰਿਆ ਹੈ, ਉਹ ਬਣਿਆ ਖੜ੍ਹਾ ਹੈ, ਬਹੁਤ ਵੱਡਾ ਪੁਰਾਤਨ ਦਰਖਤ ਹੈ ਤੇ ਉਸੇ ਦੇ ਨਾਂ 'ਤੇ ਸਾਡੇ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਦਾ ਨਾਮ ਚੱਲਦਾ ਹੈ। ਅੱਜ ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਹਜ਼ੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਮੇਜਰ ਸਿੰਘ ਜੀ ਦੀ ਡਿਊਟੀ ਲੱਗੀ ਹੈ ਕਾਰ ਸੇਵਾ ਦੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਪਿੰਡ ਦੇ ਵਿੱਚ ਬਹੁਤ ਵੱਡਾ ਤੇ ਬਹੁਤ ਆਲੀਸ਼ਾਨ ਗੁਰਦੁਆਰਾ ਸ੍ਰੀ ਗੁਰੂ ਰੇਰੂ ਸਾਹਿਬ, ਗੁਰਦੁਆਰਾ ਸ੍ਰੀ ਰੇਰੂ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਨਾਮ ਤੇ ਸਾਡਾ ਪਿੰਡ ਜਾਣਿਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਹੀ ਸਾਡਾ ਪਿੰਡ ਵਸਦਾ। ਸਾਹਿਬ ਜੀ ਤੋਂ ਬਿਨਾਂ ਇੱਕ ਹਿੰਦੂ ਭਾਈਚਾਰੇ ਦਾ ਹਰਮਲਾਪੀ ਮੰਦਿਰ ਹੈ, ਇੱਕ ਬਾਬਾ ਸ੍ਰੀ ਬਾਲਕ ਨਾਥ ਜੀ ਦਾ ਮੰਦਿਰ ਹੈ ਤੇ ਉਸ ਤੋਂ ਬਿਨਾਂ ਜੋ ਸਾਡੇ ਇੱਥੇ ਜਠੇਰੇ ਨੇ, ਜਿਨ੍ਹਾਂ ਨੇ ਸਾਡਾ ਪਿੰਡ ਬੰਨ੍ਹਿਆ, ਬਾਬਾ ਫੁੱਲ ਜੀ ਦੇ ਨਾਂ 'ਤੇ ਗੁਰਦੁਆਰਾ ਰੇਰੂ ਸਾਹਿਬ ਕੋਲ ਸਮਾਧ ਬਣੀ ਹੋਈ ਹੈ ਬਾਬਾ ਫੁੱਲ ਜੀ ਦੇ ਯਾਦ ਦੇ ਵਿੱਚ। ਅਤੇ ਜਦੋਂ ਵੀ ਸਾਡੇ ਪਿੰਡ ਵਿੱਚ ਕੋਈ ਬਰਾਤ ਚੜ੍ਹਦੀ ਹੈ ਤਾਂ ਤਕਰੀਬਨ ਹਰ ਬਰਾਤ ਉੱਥੇ ਜੋ ਦਰਵਾਜ਼ੇ ਦੇ ਨਾਲ ਸਮਾਧ ਬਣੀ ਹੋਈ ਹੈ, ਉੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਗੁਰਦੁਆਰਾ ਰੇਰੂ ਸਾਹਿਬ ਜਾ ਕੇ ਫਿਰ ਆਪਣੇ ਮੰਜ਼ਿਲ ਵੱਲ ਨੂੰ ਚਾਲੇ ਪਾਉਂਦੇ ਹਨ। ਤੇ ਸਾਰੇ ਪਿੰਡ ਦੇ ਭਾਈਚਾਰੇ ਇੱਥੇ ਰਲ ਮਿਲ ਕੇ ਰਹਿੰਦੇ ਹਨ। ਇੱਥੇ ਹਿੰਦੂ ਮੁਸਲਮਾਨ ਜਾਂ ਹਿੰਦੂ ਸਿੱਖ ਦਾ ਕੋਈ ਝਗੜਾ ਨਹੀਂ ਹੈ। ਸਾਰਾ ਪਿੰਡ ਪਿਆਰ ਮੁਹੱਬਤ ਨਾਲ ਰਹਿੰਦਾ ਹੈ ਤੇ ਇਸ ਵਿੱਚ ਕੋਈ ਦੁਰਭਾਵਨਾ ਕਿਸੇ ਦੇ ਪ੍ਰਤੀ ਕਿਸੇ ਨੂੰ ਨਹੀਂ ਹੈ। ਜਿਸ ਸਥਾਨ ਨੂੰ ਸਾਹਨੇਵਾਲ ਦਾ ਅੱਡਾ ਕਿਹਾ ਜਾਂਦਾ ਹੈ, ਅਸਲ ਵਿੱਚ ਨਾਲ ਉਸ ਦੇ ਪਸ਼ੂਆਂ ਦਾ ਹਸਪਤਾਲ ਹੈ ਅਤੇ ਤੇ ਨਵੀਂ ਸਰਕਾਰ ਨੇ ਸਾਡੇ ਪਿੰਡ ਡੰਗਰਾਂ ਵਾਲੇ ਹਸਪਤਾਲ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਕੋਲ ਇੱਕ ਮੁਹੱਲਾ ਕਲੀਨਿਕ ਵੀ ਖੋਲ੍ਹਿਆ ਹੈ, ਜਿੱਥੋਂ ਲੋੜਵੰਦ ਜਿਹੜੇ ਪ੍ਰਾਣੀ ਨੇ ਉਹ ਆਪਣੀ ਦਵਾਈ ਬੂਟੀ ਤੇ ਫ੍ਰੀ ਟੈਸਟ ਕਰਾ ਸਕਦੇ ਨੇ। ਤੇ ਇਹ ਸਾਡੇ ਪਿੰਡ ਦਾ ਜੀ ਇਤਿਹਾਸ ਹੈ। ਪਰਮਾਤਮਾ ਸਾਡੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।